ਸਥਾਨ ਤੇ ਨਤਮਸਤਕ ਹੋ ਕੇ ਆਉਂਦੇ ਸ਼ਰਧਾਲੂ। ਇਸ ਤਰ੍ਹਾਂ ਰੇਹੜੀਆਂ ਤੇ ਦੂਰੋਂ ਦੂਰੋਂ ਆਉਂਦੇ ਆ ਭਾਈਚਾਰੇ ਦੇ ਲੋਕ।
ਮੇਲਾ ਜੀਤ ਸਿੰਘ।
ਇਹ ਮੇਲਾ ਇਹਨਾਂ ਦਾ ਬਜ਼ੁਰਗ ਸੀ, ਗੱਡੀਆਂ ਵਾਲਿਆਂ ਦਾ, ਰਾਜਪੂਤਾਂ ਦਾ। ਇਹ
ਸੌ ਤੇ ਪੰਜਾਹ ਸਾਲ ਗੱਲ ਨੂੰ ਹੋ ਗਏ ਹੋਣੇ, ਬਾਬਾ ਈਸਰ ਦਾਸ।
ਦਸ, ਗਿਆਰਾਂ, ਬਾਰਾਂ ਸੌ ਜੀ। ਕਾਫੀ ਸਮੇਂ ਤੋਂ, ਸਾਡੀ ਸੁਰਤ ਤੋਂ ਪਹਿਲਾਂ ਦਾ ਹੀ ਮੇਲਾ ਲੱਗ ਰਿਹਾ ਜੀ।
ਬਹੁਤ ਜ਼ਿਆਦਾ ਸੁੱਖਣਾ ਪੂਰੀਆਂ ਹੁੰਦੀਆਂ ਹੈ ਜੀ। ਦੂਰ ਦੂਰ ਤੋਂ ਦੁਨੀਆ ਆਉਂਦੀ ਹੈ, ਸਾਰੇ ਸੀਸ ਝੁਕਾਉਂਦੇ ਹੈਗੇ ਹੈ। ਬਹੁਤ ਜ਼ਿਆਦਾ ਇਹਦੀ ਲੀਲਾ ਬਹੁਤ ਹੈਗੀ ਹੈ। ਜਿਹੜੇ ਇਹਨੂੰ ਮਸ਼ਹੂਰ ਕਰਦੇ ਹੈ, ਉਹਨਾਂ ਦਾ ਵੀ ਧੰਨਵਾਦ।
VIRASAT MODEL ATTINDER GILL YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਦਾ ਚੈਨਲ ਉੱਪਰ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਹੈ ਜੀ। ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਜੋ ਦੋਸਤੋ, ਤੁਹਾਨੂੰ ਅੱਜ ਰੂਬਰੂ ਕਰਾਉਂਦੇ ਹਾਂ ਰਾਜਪੂਤ ਲੁਹਾਰਾਂ ਦਾ ਮੇਲਾ ਇੱਕ ਇੱਥੋਂ ਨੇੜੇ ਪਿੰਡ ਦੇ ਵਿੱਚ ਲੱਗਦਾ, ਲੁਹਾਮ ਪਿੰਡ 'ਚ। ਲੁਹਾਮ ਤੇ ਅਜੀਤ ਸਿੰਘ ਵਾਲਾ, ਇਹ ਪਿੰਡ ਦੀਆਂ ਦੋ ਪੰਚਾਇਤਾਂ ਵੇਖਣ ਨੂੰ ਇੱਕੋ ਹੀ ਹੈ ਪਰ ਅਲੱਗ-ਅਲੱਗ ਆ। ਇੱਕ ਲੁਹਾਮ, ਇੱਕ ਅਜੀਤ ਸਿੰਘ ਵਾਲਾ। ਇੱਕ ਗਲੀ ਦੇ ਦੂਜੇ ਪਾਸੇ ਲੁਹਾਮ ਆ, ਦੂਜੀ ਸਾਈਡ ਤੇ ਅਜੀਤ ਸਿੰਘ ਵਾਲਾ। ਤੇ ਇੱਥੇ ਰਾਜਪੂਤ ਲੁਹਾਰ ਬਰਾਦਰੀ ਦੇ ਜਿਹੜੇ ਵੱਡੇ ਵਡੇਰੇ ਆ, ਉਹਨਾਂ ਦੇ ਯਾਦ ਬਾਬਾ ਜੀ ਦੇ ਵਿੱਚ ਇੱਥੇ ਮੇਲਾ ਲੱਗਦਾ। ਆਜੋ ਸਾਡੇ ਨਾਲ ਚੱਲੋ, ਤੁਹਾਨੂੰ ਰੂਬਰੂ ਕਰਾਉਣੇ ਮੇਲੇ ਦੇ। ਗੁਰਦੁਆਰਾ ਸਾਹਿਬ ਸ਼ਹੀਦਗੰਜ ਦੇ ਕੋਲੇ ਪਹੁੰਚ ਗਏ ਆਪਾਂ। ਆਪਾਂ ਚੱਲੇ ਆ ਲੁਹਾਮ ਪਿੰਡ। ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜੀ ਮਲਕੀਤ ਸਿੰਘ, ਪਿਓ ਦਾ ਨਾਂ ਗੁਰਦਿਆਲ ਸਿੰਘ। ਲੁਹਾਮ ਜੀ, ਲੁਹਾਮ।
ਜੀਤ ਸਿੰਘ ਵਾਲਾ ਇੱਧਰ ਹੈ, ਇੱਧਰ ਲੁਹਾਮ।
ਇਹ ਮੇਲਾ ਅਜੀਤ ਸਿੰਘ ਵਾਲੇ 'ਚ ਹੀ ਲੱਗਦਾ ਜੀ।
ਮੇਲਾ ਜੀਤ ਸਿੰਘ।
ਇਹ ਮੇਲਾ ਇਹਨਾਂ ਦਾ ਬਜ਼ੁਰਗ ਸੀ, ਗੱਡੀਆਂ ਵਾਲਿਆਂ ਦਾ, ਰਾਜਪੂਤਾਂ ਦਾ। ਇਹ ਸਾਡੇ ਪਿੰਡ ਪੁਰਾਣੇ ਸਮੇਂ ਤੋਂ ਆਉਂਦਾ ਹੁੰਦਾ ਸੀ ਤੇ ਜਦੋਂ ਆਉਂਦਾ ਸੀ ਤੇ ਲੋਕਾਂ ਨੂੰ ਕਥਾ ਸੁਣਾਉਂਦਾ ਹੁੰਦਾ ਸੀ। ਲੋਕ ਕਥਾ ਸੁਣ ਕੇ ਤੇ ਘਰਾਂ ਘਰ ਨੂੰ ਜਾ ਵੜਦੇ ਰਾਤ ਨੂੰ। ਤੇ ਜਿੱਦੇ ਜਦੋਂ ਇਹਦੀ ਮੌਤ ਹੁੰਦੀ ਆ।
ਫਿਰ ਇਹ ਲੋਕ ਕਥਾ ਸੁਣਨ ਗਏ, ਉਹ ਲੋਕਾਂ ਨੂੰ ਆਂਦਾ ਵੀ ਮੈਂ ਕਥਾ ਨਹੀਂ ਸੁਣਾਉਣੀ, ਅੱਜ ਅਸੀਂ ਰਾਤ ਨੂੰ ਚਲੇ ਜਾਣਾ ਬਾਰਾਂ ਵਜੇ। ਉਹਨਾਂ ਦੀ ਬਾਰਾਂ ਵਜੇ ਮੌਤ ਹੋ ਗਈ। ਇਹ ਗੱਡੀਆਂ ਵਾਲਿਆਂ ਨੇ ਇੱਥੇ ਮੱਟੀ ਬਣਾਤੀ, ਜਗ੍ਹਾ ਬਣਾਤੀ, ਮੰਨਣ ਲੱਗ ਪਏ। ਉਦੋਂ ਬਾਅਦ ਦਸ ਵੀਹ ਵਾਰੇ ਉਦੋਂ ਬਾਅਦ ਮੇਲਾ ਚੱਲ ਗਿਆ। ਹੁਣ ਮੇਲਾ ਲੱਗਦਾ ਇੱਥੇ, ਗੱਡੀਆਂ ਵਾਲੇ ਇਕੱਠੇ ਹੁੰਦੇ ਸਾਲ ਪਿੱਛੋਂ ਅੱਸੂ 'ਚ, ਸੁੱਖਣਾ ਪੂਰੀ ਹੁੰਦੀ ਹੈ ਜੀ। ਹਾਂਜੀ, ਸਤੱਤਰ ਸਾਲ ਜੀ।
ਅਠਾਸੀ ਵਾਲੇ ਤੋਂ ਸ਼ੁਰੂ ਹੋਇਆ।
ਹਾਂਜੀ, ਮੇਲਾ ਤਾਂ ਜਦੋਂ ਤੋਂ ਸ਼ੁਰੂ ਉਦੋਂ ਤੋਂ ਹੀ ਪਤਾ ਜੀ, ਪਹਿਲਾਂ ਪਹਿਲਾਂ ਮੇਲਾ ਨਹੀਂ ਲੱਗਦਾ ਸੀ।
ਅਠਾਸੀ ਦਾ, ਅਠਾਸੀ ਵਾਲਾ ਹੜ੍ਹ ਆਇਆ ਸੀ ਉਦੋਂ ਦਾ ਸ਼ੁਰੂ।
ਹਾਂ, ਉਦੋਂ ਮੇਲਾ ਸ਼ੁਰੂ ਹੋਇਆ।
ਹਾਂ ਹਾਂ
ਹਾਂਜੀ,
ਹਾਂਜੀ, ਇਹ ਜਦੋਂ ਅਠਾਸੀ ਵਾਲਾ ਹੜ੍ਹ ਨਹੀਂ ਆਇਆ ਸੀ, ਅਸੀਂ ਉਦੋਂ ਹੌਲੇ ਹੌਲੇ ਹੁੰਦੇ ਸੀ, ਉਦੋਂ ਦਾ ਹੀ ਮੇਲਾ। ਬ- ਸਾਡਾ ਨਾਨਾ ਸੀਗਾ ਇਹ। ਮੇਰਾ ਨਾਂ ਤੀਰਥ ਸਿੰਘ। ਹਾਂ ਹਾਂ, ਮੇਰੇ ਪਿਓ ਪਿਓ ਦਾ ਨਾ ਬਾਬਾ ਬਾਬਾ ਟਿੱਕਾ ਦਾਸ, ਈਸਰ ਦਾਸ।
ਟੱਕਾ ਦਾਸ ਉਦੋਂ ਗਾਂ ਈਸਰ ਦਾਸ
ਹਾਂ, ਈਸਰ ਦਾਸ, ਉਦੋਂ ਬਾਅਦ ਸੂਰਦਾਸ। ਹਾਂ, ਨਾਨਾ ਜੀ ਸੀ। ਹੂੰ, ਜਿਨ੍ਹਾਂ ਦੀ ਆਹ ਜਗ੍ਹਾ ਹੈ। ਅਸੀਂ ਬਰਗਾੜੀ ਪਿੰਡ ਰਹਿੰਦੇ ਹਾਂ, ਪਹਿਲਾਂ ਇੱਥੇ ਨਾਨਕੇ ਢੇਰੀ, ਅਸੀਂ ਨਾਨਕਿਆਂ ਜੀ ਪਲੇ ਸੀ ਜੀ ਇੱਥੇ। ਇਹ ਜਿਹੜੇ ਜਵਾਕ ਮੁੰਡੇ ਸਾਡੇ ਛੋਟੇ ਛੋਟੇ ਸਾਡੇ ਕੋਲ ਖੇਡਦੇ ਰਹਿੰਦੇ, ਉੱਥੇ ਗੱਡੀਆਂ ਲਾਉਂਦੇ ਸੀ। ਔਰ ਫਿਰ ਜ਼ਿਆਦਾ ਪਾਣੀ ਆਇਆ, ਫਿਰ ਪਹਿਲਾਂ ਸੁਰਗਵਾਸ ਪਹਿਲਾਂ ਦੇ ਹੋਏ ਸੀ ਤੇ ਬਾਅਦ ਚ ਇਹਨਾਂ ਦੇ ਜਾਣੇ ਕਰਨੀ ਵਰਨੀ ਨਾਲ ਇਹਨਾਂ ਨੇ ਮੇਲੇ ਮਨਾਉਣ ਲੱਗ ਪਏ। ਇੱਕ ਮੇਲਾ ਇਹਨਾਂ ਦਾ ਮਾਝੇ ਮਨਾਉਂਦੇ ਜੀ, ਅੰਮ੍ਰਿਤਸਰ ਏਰੀਆ ਜੱਬੋਵਾਲ ਪਿੰਡ ਹੈ। ਹਾਂ ਹਾਂ, ਰਈਏ ਰਈਏ ਉਹ ਉਹ ਵਿਸਾਖ ਦੀ ਪਹਿਲੀ ਦਾ। ਹਾਂ ਹਾਂ, ਹੂੰ ਹੂੰ। ਇਹ ਜੀ ਇਹ ਦਸ ਤੋਂ ਸ਼ੁਰੂ ਹੁੰਦਾ ਤੇ ਬਾਰਾਂ ਤੱਕ ਰਹਿੰਦਾ। ਹਾਂ ਹਾਂ, ਦਸ ਗਿਆਰਾਂ ਬਾਰਾਂ। ਹਾਂ, ਹਰ ਸਾਲ ਦੀ ਤਰ੍ਹਾਂ ਹੀ ਮਨਾਉਂਦੇ ਹਰ ਸਾਲ ਹੀ।
ਉਹ ਪਿੱਛੋਂ ਵੀ ਆਉਂਦੇ ਰਹਿੰਦੇ ਆ,
ਅੱਗੋਂ ਪਿੱਛੋਂ ਵੀ ਉਹ ਤਾਂ ਮੱਥਾ ਮੁੱਥਾ ਟੇਕਣ ਵੀ ਆਉਂਦੇ ਰਹਿੰਦੇ ਤੇ ਹਾਂ, ਸੁੱਖ ਪੂਰੀ ਹੁੰਦੀ ਸ਼ਾਬ ਹੈਂ।
ਪੂਰੀ ਹੁੰਦੀ ਆ।
ਮੇਰੇ ਪਿਤਾ ਦਾ ਨਾਂ ਜੀ ਭੋਲਾ ਸਿੰਘ। ਇਹ ਨਾਨਾ ਸਗਾ ਨਾਨਾ ਜੀ ਸੀ। ਹੂੰ ਹੂੰ।
ਇਹ ਪਿੰਡ ਵਾਸੀਆਂ ਵੱਲੋਂ ਲੰਗਰ ਚਲਾਇਆ ਜਾ ਰਿਹਾ। ਠੀਕ ਆ।
ਭਾਈ ਜੀ, ਗੱਡੀਆਂ ਵਾਲਿਆਂ ਦਾ ਮੇਲਾ ਲ- ਚੱਲ ਰਿਹਾ ਜੀ। ਇਹ ਦਸ ਅੱਸੂ ਤੋਂ ਚੱਲਦਾ ਜੀ, ਦਸ, ਗਿਆਰਾਂ, ਬਾਰਾਂ ਅੱਸੂ ਜੀ। ਇਹ ਕਾਫੀ ਸਮੇਂ ਤੋਂ ਸਾਡੀ ਸੁਰਤ ਤੋਂ ਪਹਿਲਾਂ ਦਾ ਹੀ ਮੇਲਾ ਲੱਗ ਰਿਹਾ ਜੀ ਤੇ ਦਸ ਸਾਲ ਹੋ ਗਏ ਸਾਨੂੰ ਲੰਗਰ ਲਾਉਂਦਿਆਂ ਨੂੰ ਜੀ। ਹਾਂਜੀ ਹਾਂਜੀ, ਸਾਰੀ ਦਿਹਾੜੀ ਚੱਲਦਾ ਲੰਗਰ ਜੀ। ਹੁਣ ਵੀ ਦਸ ਵਜੇ ਤੱਕ ਚੱਲੂਗਾ ਜੀ। ਹਾਂਜੀ, ਤੇ ਕੱਲ੍ਹ ਨੂੰ ਘੋਲ ਕਰਾਏ ਜਾਣਗੇ ਜੀ ਤਿੰਨ ਵਜੇ ਤੋਂ ਬਾਅਦ ਹੀ। ਹਾਂਜੀ, ਸਾਂਝੇ ਤੌਰ ਤੇ ਹੀ ਹੈ ਜੀ। ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਆ ਮਾੜਾ ਇੱਧਰ ਝਾਕਿਓ ਕਰਾਂ। ਹਾਂ, ਕੀ ਨਾਂ ਆਪਣਾ?
ਕਿਹੜੇ ਪਿੰਡ ਆਪਣਾ? ਰੂੜ ਸਿੰਘ।
ਰੂਪ ਸਿੰਘ।
ਇਹ ਮੇਨ ਬੰਦਾ ਹੀ ਪਿੰਡ ਦਾ, ਰੌਣਕੀ ਪਤਾ।
ਇਹ ਪੁਰਾਣੇ ਮੇ- ਹੈਗੇ, ਜਾਣਦੇ ਆ।
ਕੋਈ ਮੇਲੇ ਬਾਰੇ ਜਾਣਕਾਰੀ ਦੇਣੀ, ਕਦੋਂ ਦਾ ਲੱਗਦਾ ਮੇਲਾ?
ਮੇਲਾ ਬਹੁਤ ਚਿਰ ਦਾ ਲੱਗਦਾ, ਸਾਡੀ ਉਮਰ ਤੋਂ ਪਹਿਲਾਂ ਦਾ ਲੱਗਦਾ।
ਦਰਸ਼ਕੋ, ਤੁਸੀਂ ਦੇਖ ਰਹੇ ਹੋ ਬਾਬਾ ਈਸ਼ਰ ਦਾਸ ਯਾਦਗਾਰੀ ਮੇਲਾ, ਰਾਜਪੂਤ ਲੁਹਾਰਾਂ ਦਾ ਗੱਡੀਆਂ ਦਾ ਮੇਲਾ, ਜੋ ਪਿੰਡ ਲੁਹਾਮ ਅਜੀਤ ਸਿੰਘ ਵਾਲਾ ਵਿਖੇ ਹਰ ਸਾਲ ਹੀ ਲੱਗਦਾ, ਜਿੱਥੇ ਪੰਜਾਬ ਤੋਂ ਬਿਨਾਂ ਹਰਿਆਣਾ, ਰਾਜਸਥਾਨ ਤੋਂ ਦੂਰੋਂ ਦੂਰੋਂ ਹੀ ਇਸ ਭਾਈਚਾਰੇ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਆ। ਇਸ ਮੌਕੇ ਬੱਚਿਆਂ ਵਾਸਤੇ ਝੂਲੇ ਲਗਾਏ ਗਏ ਆ।
ਉਹ ਪੁਰਾਣੀਆਂ ਬੁੜੀਆਂ ਦੇ ਬਾਈ ਘੱਗਰੇ ਘੁੱਗਰੇ ਨਵੀਆਂ ਦਾ।
ਹੈਗਾ ਰਾਜਪੂਤ ਲੁਹਾਰ ਗੱਡੀਆਂ ਵਾਲਿਆਂ ਦਾ ਮੇਲਾ ਪਿੰਡ ਲੁਹਾਮ ਵਿਖੇ, ਤੇ ਦੁਕਾਨਾਂ ਲੱਗੀਆਂ ਜਲੇਬੀਆਂ। ਜਲੇਬੀਆਂ ਬਣਾਈਆਂ ਜਾ ਰਹੀਆਂ। ਰਾਜਪੂਤ ਲੁਹਾਰ ਭਾਈਚਾਰੇ ਦੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੇ ਆ, ਪੰਜਾਬ, ਹਰਿਆਣਾ ਤੇ ਹਿਮਾਚਲ ਤੋਂ ਆਪਣੀਆਂ ਵਿਰਾਸਤੀ ਪੋਸ਼ਾਕਾਂ ਪਹਿਨ ਕੇ। ਦੁਕਾਨਾਂ ਲੱਗੀਆਂ, ਸਮਾਨ ਖਰੀਦ ਰਹੇ ਲੋਕ ਦੁਕਾਨਾਂ ਤੋਂ। ਬਾਬਾ ਈਸ਼ਰ ਦਾਸ ਜੀ ਦੀ ਯਾਦਗਾਰੀ ਸਥਾਨ ਆ ਤੇ ਇੱਥੇ ਲੋਕ ਨਤਮਸਤਕ ਹੁੰਦੇ ਆ। ਮੌਜੂਦਾ ਗੱਦੀ ਤੇ ਬਾਬਾ ਟੋਨੀ ਸ਼ਾਹ ਬਿਰਾਜਮਾਨ ਆ। ਰਾਜਪੂਤ ਬਰਾਦਰੀ ਭਾਈਚਾਰੇ ਦੇ ਲੋਕ ਆ।
ਬਾਬਾ ਈਸ਼ਰ ਦਾਸ ਯਾਦਗਾਰੀ ਸਥਾਨ ਆ ਇਹ।
ਪੱਚੀ ਸੌ ਰੁਪਿਆ ਛੰਝ ਨੂੰ, ਪੱਚੀ ਸੌ ਰੁਪਿਆ ਲੰਗਰ ਦਾ। ਅਰਦਾਸ ਕਰਾਂ ਮਾਲਕ ਰਾਜੀ ਸ਼੍ਰੀ ਕੇ ਤੰਦਰੁਸਤੀਆਂ ਬਖਸ਼ੇ।
ਅ, ਬੀਬੀ ਮੀਤੋ, ਠੀਕ ਆ। ਉਦੋਂ ਸਰਪੰਚ ਸਾਹਿਬ ਦੇ ਕੋਲੇ ਸੀ ਇਹ ਸਰਪੰਚ ਸਾਹਿਬ ਦੇ ਘਰੇ ਮਿਲੇ ਸੀਗੇ, ਪਿਛਲੀ ਵਾਰ ਇੱਥੇ ਵੀ ਖੜੇ ਸੀਗੇ। ਇਹੀ ਘਰ ਇਹਨਾਂ ਦਾ। ਠੀਕ ਹੈ, ਠੀਕ ਹੈ। ਅ, ਮਾਤਾ ਤੁਹਾਡਾ ਅ, ਅ, ਬਾਬਾ ਤੁਹਾਡਾ ਕੀ ਲੱਗਦੇ ਸੀਗੇ?
ਬਾਬਾ ਸੂਰਤ ਭਰਾ, ਬਾਬਾ ਟਿੱਕਾ ਦਾਸ ਪਿਓ।
ਬਾਬਾ ਤੁਹਾਡਾ ਨਾਂ ਕੀ?
ਮੀਤੋ।
ਤੇ ਬਾਬਾ ਸੂਰਤ ਦਾ ਤੁਹਾਡਾ
ਵੀਰ ਜੀ ਲੱਗਦਾ ਸੀ।
ਤੇ ਜਿਹੜੇ ਬਾਬਾ ਈਸ਼ਰ ਦਾਸ ਸੀਗੇ?
ਉਹ ਦਾਦਾ ਸੀ। ਹਾਂ।
ਟਿੱਕਾ ਸਿੰਘ ਪਿਓ? ਟਿੱਕਾ ਸਿੰਘ ਸੀ ਤੁਹਾਡੇ ਪਿਤਾ ਜੀ?
ਹਾਂ, ਪਿਤਾ ਜੀ ਸੀ ਭਗਤ ਟਿੱਕਾ ਰਾਮ।
ਤੇ ਤੁਸੀਂ ਹੁਣ ਇੱਥੇ ਰਹਿੰਦੇ ਆ?
ਹਾਂ, ਇੱਥੇ ਰਹਿੰਦੇ ਆ।
ਲੁਹਾਮੀ ਰਹਿੰਦੇ ਆ?
ਹਾਂ, ਲੁਹਾਮੀ ਰਹਿੰਦੇ ਆ।
ਠੀਕ ਆ।
ਹਾਂ।
ਬਾਬਾ ਜੀ ਦੇ ਸੁੱਖਣਾ ਪੂਰੀਆਂ ਹੁੰਦੀਆਂ?
ਬਹੁਤ ਜ਼ਿਆਦਾ ਸੁੱਖਣਾ ਪੂਰੀਆਂ ਹੁੰਦੀਆਂ ਜੀ। ਦੂਰ ਦੂਰ ਤੋਂ ਦੁਨੀਆ ਆਉਂਦੀ ਹੈ, ਸਾਰੇ ਸੀਸ ਝੁਕਾਉਂਦੇ ਹੈਗੇ ਹੈ। ਬਹੁਤ ਜ਼ਿਆਦਾ ਇਹਦੀ ਲੀਲਾ ਬਹੁਤ ਹੈਗੀ ਹੈ। ਜਿਹੜੇ ਇਹਨੂੰ ਮਸ਼ਹੂਰ ਕਰਦੇ ਹੈ, ਉਹਨਾਂ ਦਾ ਵੀ ਧੰਨਵਾਦ।
ਹਾਂਜੀ, ਸਾਰਿਆਂ ਨੂੰ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ। ਮੈਂ ਬਾਬਾ ਟੋਨੀ ਬੋਲਦਾ ਲੁਹਾਮ ਤੋਂ। ਤੇ ਬਾਬਾ ਜੀ ਬਾਰੇ ਹਰ ਸਾਲ ਆਪਣੇ ਮੇਲਾ ਪਿੰਡ ਲੁਹਾਮ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਸਾਲ ਬਾਅਦ ਮੇਲਾ ਲੱਗਦਾ ਤੇ ਪਿੰਡ ਦੇ ਵੀ ਆਪਣਾ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਹੈ। ਨਗਰ ਜਿਹੜਾ ਹੈ ਲੰਗਰ ਤੋਂ ਵੀ, ਹੋਰ ਵੀ ਉਗਰਾਹੀ ਵੱਲੋਂ ਵੀ। ਤੇ ਇਸ ਬਾਬਾ ਜੀ ਦਾ ਨਾਂ ਇੱਕ ਸੌ ਤੇ ਪੰਜਾਹ ਸਾਲ ਗੱਲ ਨੂੰ ਹੋ ਗਏ ਹੋਣੇ ਤਕਰੀਬਨ ਜੀ। ਮਤ- ਹਾਂਜੀ, ਬਾਬਾ ਈਸਰ ਦਾਸ ਪਹਿਲੀ ਗੱਦੀ।
ਹਾਂਜੀ, ਦੂਸਰੀ ਗੱਦੀ ਤੇ ਬਾਪੂ ਸ਼ੇਰ ਸਿੰਘ, ਤੀਸਰੀ ਗੱਦੀ ਤੇ ਬਾਬਾ ਟਿੱਕਾ ਦਾਸ ਜੀ, ਚੌਥੀ ਗੱਦੀ ਤੇ ਸਾਡੇ ਪਿਤਾ ਜੀ ਬਾਬਾ ਸੂਰਤ ਦਾਸ ਜੀ, ਤੇ ਹਾਂਜੀ ਹੁਣ ਅਸੀਂ ਹਾਂ ਗੱਦੀ ਤੇ। ਭਾਈਚਾਰਾ ਦੇ ਲੋਕ ਜਿੰਨੇ ਵੀ ਆਉਂਦੇ ਆਪਣੇ, ਜਿਨ੍ਹਾਂ ਦੀ ਇੱਥੋਂ ਹੁਣ ਤਮੰਨਾ ਪੂਰੀਆਂ ਹੋਈਆਂ, ਦੁੱਧ ਪੁੱਤ ਮਿਲੇ ਹੈ, ਜੋ ਵੀ ਜੋ ਵੀ ਸੁੱਖਣਾ ਸੁੱਖ ਕੇ ਜਾਂਦੇ, ਸਾਰੀ ਮਨੋਕਾਮਨਾ ਪੂਰੀ ਹੋਈ ਹੈ। ਸਾਰੇ ਆਉਂਦੀ ਦੁਨੀਆ ਜਿਹੜੇ ਜਿਹਨਾਂ ਨੇ ਸੁੱਖਾਂ ਪੂਰੀਆਂ ਹੋਈਆਂ ਇੱਥੇ ਸਾਰੇ ਆਉਂਦੇ, ਜਿੰਨੇ ਵੀ ਸਾਡੀ ਬਰਾਦਰੀ, ਬਾਕੀ ਪੰਜਾਬੀ ਲੋਕ ਵੀ ਬਹੁਤ ਆਉਂਦੇ ਆ।
ਛੇ ਚਾਲੀ ਦਾ ਸਮਾਂ ਹੋ ਗਿਆ, ਛੱਬੀ ਸਤੰਬਰ ਵੀਹ ਸੌ ਪੱਚੀ, ਦਿਨ ਸ਼ੁੱਕਰਵਾਰ। ਰਾਜਪੂਤ ਲੋਹਾਰ ਬਰਾਦਰੀ ਦੇ ਬਾਬਾ ਈਸ਼ਰ ਦਾਸ ਜੀ ਦੀ ਯਾਦ ਦੇ ਵਿੱਚ ਇਹ ਮੇਲਾ ਲੱਗਦਾ ਇੱਥੇ। ਇਹ ਉਹਨਾਂ ਦੀ ਪਾਵਨ ਸਥਾਨ ਹੈ ਇੱਥੇ। ਇੱਥੇ ਭਾਈਚਾਰੇ ਦੇ ਆ ਲੋਕ ਆ ਜੋ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ। ਇਸ ਤਰ੍ਹਾਂ ਰੇਹੜੀਆਂ ਤੇ ਦੂਰੋਂ ਦੂਰੋਂ ਆਉਂਦੇ ਆ ਭਾਈਚਾਰੇ ਦੇ ਲੋਕ ਬਾਬੇ ਦੇ ਦਰਸ਼ਨ ਕਰਨ। ਦੁਕਾਨਾਂ ਲੱਗੀਆਂ। ਤਕਰੀਬਨ ਪੌਣੇ ਸੱਤ ਵਜੇ ਦਾ ਸਮਾਂ ਹੋ ਗਿਆ, ਪਰ ਫਿਰ ਵੀ ਬਾਜ਼ਾਰ ਜਿਹੜੇ ਉਹ ਪੂਰੇ ਭਰੇ ਪਏ ਆ, ਸਮਾਨ ਲੈ ਰਿਹਾ। ਇਹ ਪੱਕੇ ਮਕਾਨ ਵੀ ਆ, ਘਰ ਜਿਹੜਾ ਪੱਕਾ ਮਕਾਨ ਬਣਾਇਆ ਇੱਥੇ ਭਾਈਚਾਰੇ ਦੇ ਪੱਕੇ ਮਕਾਨ ਬਣਾਏ ਆ। ਤੇ ਤੁਸੀਂ ਬਾਬਾ ਜੀ ਦੇ ਬਾਰੇ ਦੱਸ ਦਿਓ।
ਨਾ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸੱਤਿਆ। ਹਾਂ, ਮੇਲਾ ਹੈ। ਹਾਂ, ਵੱਡ ਵਡੇਰਿਆਂ ਦੇ ਘਰੇ ਮੇਲਾ ਤਾਂ ਲੱਗਦਾ ਸ਼ੁਰੂ ਤੋਂ ਹੀ ਹੈ, ਆਪਣੇ ਪਿੰਡ ਲੁਹਾਮ ਹੈ। ਆ ਮੇਰੇ ਵੱਡੇ ਮੁੰਡੇ ਦਾ ਘਰ ਹੈ ਤੇ ਮੈਂ ਰਹਿੰਦੀ ਕਾਲੀਏ ਵਾਲੇ। ਹਾਂ।
ਇੱਧਰ ਦੁਕਾਨਾਂ ਲੱਗੀਆਂ, ਇੱਧਰ ਝੂਲਾ, ਨੌਜਵਾਨ ਜੋੜੀਆਂ ਨਵੀਆਂ ਵਿਆਹੀਆਂ ਹਮ ਹਮਾ ਕੇ ਪਹੁੰਚਦੇ ਬਾਬਾ ਜੀ ਦੇ। ਇਹ ਝੂਲੇ ਲੱਗੇ ਇੱਥੇ। ਚਲੋ ਕਰੋ, ਕੋਈ ਨਹੀਂ, ਕਰ ਲਓ। ਬਾਬਾ ਜੀ ਦੇ ਪਾਵਨ ਸਥਾਨ ਤੇ ਨਤਮਸਤਕ ਹੋ ਕੇ ਆਉਂਦੇ ਸ਼ਰਧਾਲੂ। ਇਹ ਗੋਲੇ ਵਾਲੇ ਤੋਂ ਆਈ ਜੋੜੀ। ਕਿ- ਕਿਹੜਾ ਪਿੰਡ ਤੁਹਾਡਾ?
ਗੋਲੇ ਵਾਲਾ।
ਕੀ ਨਾਂ ਤੁਹਾਡਾ?
ਗੱਗੂ ਗਿੱਲ।
ਗੱਗੂ ਗਿੱਲ। ਇਹ ਗੱਗੂ ਗਿੱਲ, ਤੁਹਾਡਾ ਨਾਂ ਕੀ ਹੈ? ਸੀਮਾ। ਸੀਮਾ, ਠੀਕ ਹੈ। ਇਹ ਗੋਲੇ ਵਾਲੇ ਤੋਂ ਆਇਆ ਗੱਗੂ ਗਿੱਲ ਤੇ ਸੀਮਾ। ਬਾਬਾ ਜੀ ਦੇ ਪਾਵਨ ਸਥਾਨ ਤੇ ਨਤਮਸਤਕ ਹੋ ਕੇ ਜਾਂਦੇ ਆ। ਗੋਲੇ ਵਾਲੇ ਤੋਂ ਨੌਜਵਾਨ ਦਾ ਨਾਂ ਗੁੱਗੂ ਗਿੱਲ ਤੇ ਉਹਦੀ ਪਤਨੀ ਦਾ ਨਾਂ ਸੀਮਾ। ਬਾਬਾ ਜੀ ਦੇ ਸਥਾਨ ਤੇ ਨਤਮਸਤਕ ਹੋ ਕੇ ਆਉਂਦੇ ਆ ਉਹ।
ਮੈਂ ਜਾਵਾਂ ਬਈ, ਮੁੰਡਿਆਂ ਨੇ ਜਾਣਾ ਸੀ ਘਰ, ਫਿਰ ਲੇਟ ਹੁੰਦੇ ਆ। ਮੈਂ ਜਾਵਾਂ ਫਿਰ, ਤੁਸੀਂ ਜਾਂਦੇ।
ਹੈਂ?
ਨੌਜਵਾਨ ਗੁੱਗੂ ਗਿੱਲ ਤੇ ਉਹਦੀ ਪਤਨੀ ਸੀਮਾ ਬਾਬਾ ਜੀ ਦੇ ਪਾਵਨ ਸਥਾਨ ਤੇ ਨਤਮਸਤਕ ਹੋ ਕੇ ਆਉਂਦੇ ਆ। ਇੱਕ ਮਿੰਟ। ਕਿਹੜਾ ਪਿੰਡ ਆ ਬਾਈ? ਕਿਹੜਾ ਪਿੰਡ ਆ? ਹੈ ਉਸਾਂ ਤੇ ਇਧਰ ਨੂੰ ਹੀ ਮੜਾ ਸੁਖਣਾ ਪੂਰੀ ਹੋਈ ਆ। ਇਹਨਾਂ ਦਾ ਭੈਣ ਦਾ ਕੀ ਨਾਂ? ਸੁਨੀਤਾ। ਤੁਹਾਡਾ ਨਾਂ? ਮਲਕੀਤ ਸਿੰਘ। ਚਲੋ, ਮਲਕੀਤ ਸਿੰਘ ਪਿੰਡ ਖੋਸਾ ਰਣਧੀਰ ਤੋਂ ਤੇ ਉਹਨਾਂ ਦੀ ਪਤਨੀ ਸੁਨੀਤਾ, ਇਹ ਵੀ ਨਤਮਸਤਕ ਹੋ ਕੇ ਜਾਂਦੇ ਆ, ਪਰ ਜਗ੍ਹਾ ਨਹੀਂ ਮਿਲ ਰਹੀ, ਰਸ਼ ਬਹੁਤ ਆ ਸ਼ਰਧਾਲੂਆਂ ਦਾ। ਰਸਤਾ ਦੇ ਦਿਓ ਬਾਈ, ਰਸਤਾ ਦੇ ਦਿਓ ਮਗਰੋਂ ਭਾਈ ਸਾਹਿਬ, ਆਹ ਰਾਹ ਦੇ ਦਿਓ ਭਾਈ ਮਗਰੋਂ। ਰਾਹ ਖਾਲੀ ਕਰਾਈ ਆ, ਉਹਦੇ ਅੱਗੇ ਕੋਈ ਨਾ ਕੋਈ ਆ ਜਾਂਦਾ ਵੇ। ਅਨਮੋਲ, ਅਨਮੋਲ ਸਿੰਘ, ਅਨਮੋਲ ਸਿੰਘ, ਅਨਮੋਲ ਸਿੰਘ ਬਰਗਾੜੀ, ਇਧਰ ਨੂੰ ਸਾਈਡ ਸੀ। ਇਹ ਅਨਮੋਲ ਸਿੰਘ ਬਰਗਾੜੀ, ਇਹ ਬਾਬਾ ਜੀ ਦੇ ਦਰਸ਼ਨ ਕਰਨ ਆਇਆ ਇੱਥੇ ਮੇਲੇ ਦੇ ਵਿੱਚ।
ਇਹ ਮੁੰਡੇ ਨੇ ਸਾਡੀ ਮਦਦ ਵੀ ਕੀਤੀ, ਸਾਡਾ ਇੱਕ ਪ੍ਰੋਡਕਟ ਗਵਾਚ ਗਿਆ ਸੀਗਾ। ਧੰਨਵਾਦ ਇਹਦਾ, ਮਿਹਰਬਾਨੀ।